ਲੈ ਵੀ ਮਿੱਤਰੋ, ਬੜੇ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਆ ਬਈ, ਕਮੈਂਟ ਆਉਂਦੇ ਹੁੰਦੇ ਆ ਬਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਵਲੌਗ ਪਾਇਆ ਕਰੋ। ਤੇ ਆਪਣਾ ਹੋ ਗਿਆ ਸਵੇਰ ਸੌਰੀ, ਠੀਕ ਆ। ਤੇ ਆਪਾਂ ਕਰੀ ਜਾਂਦੇ ਸਫਾਈ। ਉਧਰ ਛੋਟੇ ਨੇ ਚੱਕ ਰੱਖੀਆਂ ਬਾਲਟੀਆਂ, ਠੀਕ ਆ। ਇੱਧਰ ਖੜੀ ਆ ਆਪਣੀ ਮਨਾਖੀ। ਤੇ ਬਾਕੀ ਬਾਬਾ ਮਿਹਰ ਕਰੇ, ਵਲੌਗ ਨਾਲ ਬਣੇ ਰਹੋ ਬਈ। ਪ੍ਰਸ਼ਾਦੇ ਪ੍ਰਸ਼ੂਦੇ ਖਾ ਲੇ, ਠੀਕ ਆ। ਦੇਖੀ ਚਲੋ ਕੀ ਕੁਛ ਕਰਾਂਗੇ ਸਵੇਰੇ। ਤਾਂ ਆਪਾਂ ਬਸ ਸਫਾਈ ਲਾ ਲਓ ਹਨਾ, ਸਫਾਈ ਹੋ ਗਈ ਤੇ ਸਵੇਰੇ ਆਪਣਾ ਪਾਣੀ ਪਿਆਉਣਾ ਹੋ ਗਿਆ ਤੇ ਮੂੰਗਫਲੀ ਦਾ ਨੀਰਾ ਪਾਉਣਾ ਹੋ ਗਿਆ। ਦੇਖੀ ਚੱਲਿਓ ਆਪਾਂ ਕੀ ਕੁਛ ਕਰਾਂਗੇ, ਤੁਹਾਨੂੰ ਦਿਖਾਵਾਂਗੇ ਦਿਨੇ।
ਵੀ ਕੀ ਹੱਥ ਹੱਥ ਨਾ ਡਿੱਗੀ।
ਹੈਂ, ਕੀ ਕੀ ਕੁਛ ਹੋਈ ਜਾਂਦਾ ਸਵੇਰੇ
ਬਾਈ? ਜਿਹੜਾ ਮੂੰਗਫਲੀ ਚ ਰੇ- ਨਾ ਨੀਰਾ ਹੁੰਦਾ, ਇਹਦੇ ਚ ਮੱਲੋ ਮੱਲੀ ਰੇਤਾ ਰਹਿ ਜਾਂਦਾ।
ਹਾਂ, ਅੱਛਾ, ਵੀ ਸਫਾਈ ਜ਼ਰੂਰੀ ਹੈ।
ਹਾਂ, ਤੁਸੀਂ ਸਫਾਈ ਦਾ ਬਾਈ ਤੁਸੀਂ ਆ- ਆਪਾਂ ਨਹੀਂ ਖਾਂਦੇ ਆਪ ਕਿਵੇਂ ਖਾਂਦੇ ਆ ਦੇਖੋ, ਉਵੇਂ ਚੱਕਰ ਇਹਨਾਂ ਦੀ ਹੈ।
ਹਾਂ, ਸਹੀ ਗੱਲ ਆ। ਆਪਾਂ ਉਹ ਤਾਂ ਪੱਥਰ ਲਾਇਆ ਹੋਇਆ,
ਪੱਥਰ ਤਾਂ ਲਾਇਆ, ਪੱਥਰ ਤਾਂ ਲਾਇਆ ਦੇ ਵਿੱਚ ਹੋ- ਰੇਤਾ ਪਿਆ, ਉਹ ਪੱਥਰ ਕੀ ਕਰੂ?
ਸਹੀ ਗੱਲ ਆ।
ਹਾਂ, ਨਾਲ ਨਾਲ ਸਾਰਾ।
ਆਪਾਂ ਕਰਦੇ ਆਂ ਆਪਾਂ ਕਰਦੇ ਆਂ ਹੁਣ ਸਫਾਈ।
ਹਾਂ, ਜਿਵੇਂ ਮੰਨ ਲਓ ਲੂਣ ਦੇ ਡਲੇ ਹੁੰਦੇ ਆ ਬਾਈ, ਦੇਖਾ ਇਹ ਨੂੰ ਜੀ ਜੀ ਮਾਰ ਲੈ, ਘਾਟ ਪੈਂਦੀ ਆ, ਸ- ਪੂਰੀ ਹੋ ਜਾਂਦੀ ਆ।
ਇਹ ਨੂਣ ਰੱਖਿਆ ਹੋਇਆ ਆਪਾਂ, ਦੇਖੋ ਮਿੱਤਰੋ,
ਅਰੇ ਹਾਂ, ਇਹ ਘਾਟ ਜੀ ਜੀ ਮਾਰਦਾ।
ਬਾਜ ਦੇ ਮੂਹਰੇ ਨੂਣ ਰੱਖਿਆ ਹੋਇਆ, ਮਰਜ਼ੀ ਨਾਲ ਜੀ ਮਾਰ ਲੂ, ਠੀਕ ਹੈ।
ਹਾਂ
ਐ ਆ। ਤੇ ਉਧਰ ਬਾਈ ਛੋਟਾ ਲੱਗ ਰਿਹਾ ਬਾਲਟੀਆਂ ਭਰਨ। ਸਵੇਰ ਦਾ ਟਾਈਮ ਆ ਮਿੱਤਰੋ, ਐ ਚੱਲਦਾ ਕੰਮ ਕਾਰ ਆ। ਖੜੀ ਆ ਆਪਣੀ ਮਨਾਖੋ, ਠੀਕ ਆ, ਮਨਾਖੀ ਆਪਣੀ ਹੋਰੇ ਖੜੀ ਆ, ਸਫਾਈ ਕਰਨ ਵਾਲੀ ਹੋਰੀ, ਆਪਾਂ ਸਫਾਈ ਕਰਾਂਗੇ। ਤੇ ਆ ਆਪਣੀ ਬੂਰੀ ਸੁੱਤੀ ਪਈ ਆ। ਤੇ ਹੁਣ ਆਪਾਂ ਤੁਹਾਨੂੰ ਸੁੱਚੇ ਕੋਲ ਲੈ ਕੇ ਚੱਲਦੇ ਆ। ਆਓ ਖੜਾ ਸੁੱਚਾ। ਸੁੱਚਾ, ਪਾਣੀ ਪੀਏਗਾ ਓਏ? ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ। ਇੱਧਰ ਮਿੱਤਰੋ ਆਪਣੀਆਂ ਬੂਰੀਆਂ ਨੇ, ਇੱਧਰ ਆਪਣਾ ਐ ਪਾ ਕੱਢਣਾ, ਪਾਣੀ ਪਿਆਵਾਂਗੇ ਪਹਿਲਾਂ ਇਹਨੂੰ, ਪਿਆਵਾਂਗੇ ਆਪਾਂ ਪਾਣੀ ਹੁਣ, ਠੀਕ ਹੈ। ਉਹਦੇ ਮੂਹਰੋਂ ਵੀ ਸਫਾਈ ਕਰੇਗਾ। ਐ ਆ ਮਿੱਤਰੋ, ਸਫਾਈ ਆਪਣੇ ਸਾਰੇ ਜਾਨਵਰਾਂ ਦੀ ਹੁੰਦੀ ਆ, ਠੀਕ ਹੈ। ਇਹਨੂੰ ਆਇਆ ਵੀ ਹੁਣ ਮੈਨੂੰ ਖਾਣ ਨੂੰ ਪਾਊ। ਸਰਦਾਰ ਉਹ ਖੁਰਲੀ ਦੀ ਵੀ ਸਫਾਈ ਕਰਦਾ, ਠੀਕ ਹੈ। ਐ ਚੱਲਦਾ ਕੰਮ ਕਰ ਬਈ। ਦੇਖੋ ਹੁਣ ਇਹਨੂੰ ਆਇਆ ਮੈਨੂੰ ਕੁਝ ਖਾਣ ਨੂੰ ਪਵੇ ਤੇ ਮੈਂ ਖਾਵਾਂ ਤੇ ਮੈਂ ਰੱਜਾਂ ਤੇ ਮੈਂ ਸੌਵਾਂ, ਤਕਦਾੜੀਆਂ ਮਾਰਾਂ, ਠੀਕ ਹੈ। ਸੋਚਾ ਹੁਣ ਪਹਿਲਾਂ ਪਾਣੀ ਪਿਆਵਾਂਗੇ, ਠੀਕ ਹੈ। ਪਾਣੀ ਇਹਨਾਂ ਦਾ ਹੋਈ ਜਾਂਦਾ ਤਿਆਰ ਆ। ਆਪਣੀਆਂ ਬੋਰੀਆਂ ਨੇ ਦੋ, ਆਪਣੇ ਕੋਲੇ ਬੋਰੀਆਂ ਨੇ ਮਿੱਤਰੋ। ਆਹ ਬੋਰੀ ਹੋ ਗਈ, ਉਹ ਬੋਰੀ ਹੋ ਗਈ ਤੇ ਉਹ ਕਾਲੀ ਬੈਠੀ ਆ ਪਰੇ, ਦੇਖੋ ਉਹ ਉਧਰ ਲੱਗ ਰਹੀ ਹੈ ਗਾਲਾਂ ਕਰਨ। ਤੇ ਛੋਟੇ ਨੇ ਬਾਲਟੀਆਂ ਭਰ ਲਈਆਂ ਪਾਣੀ ਦੀਆਂ ਤੇ ਹੁਣ ਆਪਾਂ ਪਿਆਉਣੇ ਆ ਪਾਣੀ। ਤੇ ਬੂਰੀਆਂ ਆਪਣੀਆਂ ਸਿਆਣੀਆਂ ਬਹੁਤ ਨੇ। ਹੂੰ, ਠੀਕ ਆ। ਹੁਣ ਪਾਣੀ ਪਿਆਵਾਂਗੇ ਛੋਟੇ, ਛੋਟਾ ਪਿਆਊਗਾ ਪਾਣੀ। ਤੇ ਇਹ ਬਾਈ ਫਿਰ ਹੁਣ ਮਤਲਬ ਕਿ ਰਾਤ ਨੂੰ ਨੀਰਾ ਪਾਇਆ ਸੀ ਆਪਾਂ, ਰਾਤ ਨੂੰ ਪਾਣੀ ਨਹੀਂ ਪਿਆਉਂਦੇ, ਸਵੇਰੇ ਸੁਨੇਹਾ ਪਿਆਉਣੇ ਆ, ਠੀਕ ਹੈ।
ਚਾਰ ਕਿਵੇਂ ਪਿਆ ਜਾਂਦੇ ਸ਼ਾਮ ਨੂੰ?
ਹਾਂ, ਸ਼ਾਮ ਨੂੰ ਚਾਰ ਵਜੇ ਪਿਆ ਕੇ ਹੁਣ ਫੇਰ ਪਿਆਉਣੇ ਆ, ਠੀਕ ਹੈ। ਇਹ ਮਿੱਤਰੋ ਵੀਹ ਲੀਟਰ ਦੀ ਬਾਲਟੀ ਹੈ ਨਾ, ਵੀਹ ਦੀ ਆ, ਵੀਹ ਦੀ ਬਾਲਟੀ ਆ ਬਾਈ, ਇਹ ਪੀਜੂਗਾ। ਤੇ ਸਵੇਰੇ ਸਵੇਰੇ ਆਪਾਂ ਹੁਣ ਆਹ ਮੰਗੀ ਜਾਂਦੀ ਆ, ਇਹ ਕਹਿੰਦੀ ਮੈਨੂੰ ਪਿਆਓ, ਠੀਕ ਆ।
ਕਹਿੰਦਾ ਇਹਨੂੰ ਦਿਖਦਾ ਹੁਣ, ਇਹਨੂੰ ਪਤਾ ਲੱਗ ਗਿਆ।
ਹਾਂ, ਹੁਣ ਇਹਨੂੰ ਪਤਾ ਲੱਗ ਗਿਆ, ਦਿਖਦਾ ਇਹਨੂੰ ਹੈ ਨਹੀਂ, ਇਹਨੂੰ ਪਤਾ ਲੱਗ ਗਿਆ ਮੈਨੂੰ ਪਾਣੀ ਪਿਆਉਣਗੇ। ਹਾਂ, ਛਾਲਾਂ ਮਾਰੂ ਇਹ, ਇਹਨੇ ਉਹਨੂੰ ਪੀਣ ਦੇ।
ਪਾਣੀ ਪਿਆ ਮੈਨੂੰ ਸੂਹੀ ਪੂਰੀ ਆ, ਹੁਣ ਦੇਖੀ ਚੱਲੀਏ ਕਿਵੇਂ ਕਰੂ।
ਹੈਂ, ਉਹ ਦੇਖੋ ਲੱਗ ਗਿਆ ਪੀਣ। ਹਾਂ, ਟੱਪੀ ਜਾਊ ਜਿੰਨਾ ਚਿਰ ਪਾਣੀ ਨਹੀਂ ਪਿਆਉਂਦੇ।
ਦੇਖੀ ਚੱਲਿਓ, ਟੱਪੀ ਜਾਊ ਜਿੰਨਾ ਚਿਰ ਪਤਾ ਇਹਨੂੰ ਲੱਗ ਗਿਆ ਵੀ ਪਾਣੀ ਪਈ ਜਾਂਦਾ।
ਹੂੰ, ਦੇਖੀ ਕਿਤੇ ਬੂਰੀ ਚ ਨਾ ਵੱਜੇ। ਇਹ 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 ਐ ਆ, ਖੜਦਾ ਪੁੱਤ ਖੜਦਾ, ਤੈਨੂੰ ਪਿਆਉਣੇ ਆ। ਬਾਕੀ ਬਈ ਸਵੇਰ ਦਾ ਮਾਹੌਲ ਆ। ਤੇ ਇੱਕ ਚੀਜ਼ ਤੁਹਾਨੂੰ ਆਹ ਦਿਖਾਈ ਆਪਣੇ ਕੋਲੇ ਬਈ ਆਹ ਝਾਰਨਾ, ਠੀਕ ਹੈ, ਜਿਹੜਾ ਝਾਰਨਾ ਮੂੰਗਫਲੀ ਦਾ ਨੀਰੇ ਵਾਲਾ ਝਾਰਨਾ, ਜਦੋਂ ਝਾਰ ਕੇ ਪਾਉਣਾ ਮੂੰਗਫਲੀ ਦਾ ਨੀਰਾ, ਇੱਥੋਂ ਦੇਖ ਰੇਤਾ ਇਹ ਚੋਂ ਆਹ ਨਿਕਲਦਾ, ਠੀਕ ਹੈ, ਇਹ ਸਾਰਾ ਕੱਢ ਕੇ ਪਾਉਣਾ ਮੂੰਗਫਲੀ ਦਾ ਨੀਰਾ, ਹਮੇਸ਼ਾ ਵਾਸਤੇ ਝਾਰ ਕੇ ਪਾਇਆ ਕਰੋ। ਬਾਕੀ ਸਵੇਰ ਦਾ ਮਾਹੌਲ ਘੈਂਟ ਮਾਹੌਲ, ਆਪਾਂ ਪਾਣੀ ਪਿਆਉਣੇ ਆ ਹੁਣ। ਨਾ ਸਰਦਾਰਾ, ਜਿਵੇਂ ਆਪਣੀ ਘੋੜੀ ਇਹ ਮਨਾਖੀ ਆ, ਇਹਨੇ ਹੁਣ ਪਾਣੀ ਪੀਣਾ, ਇਹਨੂੰ ਕਿਵੇਂ ਪਤਾ ਲੱਗ ਗਿਆ ਵੀ ਹੁਣ ਮੈਨੂੰ ਪਾਣੀ ਪਿਆਉਣਗੇ?
ਜਿਹੜਾ ਮਨਾਖਾ ਜਾਨਵਰ ਹੁੰਦਾ ਬਈ, ਇਹ ਸੂਹਾ ਹੁੰਦਾ।
ਅੱਛਾ।
ਸੂਹੇ ਦਾ ਮਤਲਬ ਇਹ ਆ ਵੀ ਜੇ ਮੰਨ ਲਓ ਗੱਲ ਕੋਈ ਮ, ਦੂਜੇ ਜਾਨਵਰ ਨੂੰ ਆਪਾਂ ਪਾਣੀ ਪਈ ਜਾਂਦੇ ਆ, ਇਹਨੂੰ ਮੈਨੂੰ ਵੀ, ਜੇ ਦੂਜੇ ਜਾਨਵਰ ਨੂੰ ਨੀਰਾ ਪਾਈ ਜਾਂਦੇ ਆ ਤਾਂ ਮੈਨੂੰ ਵੀ ਨੀਰਾ ਪਵੇ।
ਹੂੰ ਹਾਂ ਹੂੰ ਹਾਂ, ਵੀ ਆਪਦਾ ਉਹ ਕਰਦੀ ਆ ਇਹ ਨੱਚ ਟੱਪ।
ਹਾਂ, ਜਿਹੜਾ ਸੂਹਾ ਜਾਨਵਰ ਮਨਾਖਾ ਜਾਨਵਰ ਹੁੰਦਾ, ਦਿਮਾਗੀ ਹੁੰਦਾ, ਦਿਮਾਗ ਤੋਂ ਵੱਧ ਕੰਮ ਲੈਂਦਾ ਤੇ ਧਿਆਨ ਕਰਦਾ ਵੀ ਮੈਨੂੰ ਪਾਣੀ ਮੈਂ ਪੀਣਾ, ਮੇਰੇ ਕੋਲ ਕੀ ਖੜਕਾ ਹੋਈ ਜਾਂਦਾ।
ਲਿਆ ਕਾਈ ਬਾਲਟੀ ਲਿਆ ਉਹਦੇ ਵਾਸਤੇ। ਹੂੰ
ਜਿਵੇਂ ਮੰਨ ਲਓ ਪਸ਼ੂਆਂ ਚ ਆ, ਚਾਹੀਦਾ ਤੈਨੂੰ ਅਲੱਗ ਆ, ਅਲੱਗ ਚਾਹੀਦਾ ਇਹਨੂੰ, ਮੰਨ ਲਓ ਗੱਲ ਆ।
ਹੂੰ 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 ਹੁਣ ਦੇਖੀ ਹੀ ਕਰਦੀ ਆ।
ਤੇ ਹਾਂ, ਹੁਣ ਇਹਨੂੰ ਪਤਾ ਦਿਖਾ ਜਦੋਂ ਪਾਣੀ ਤੇ ਫਿਰ ਵੀ ਰਾਤ ਦਾ ਸੁੱਕਾ ਖਾਦਾ।
ਲਿਆ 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 ਕਈ ਲਿਆ ਮੂਰੇ, ਆਹ ਲਈ ਆਉਂਦਾ ਛੋਟਾ ਪਾਣੀ, ਬੋੜੇ ਸੁੱਚੇ ਨੇ ਤਾਂ ਪੀ ਲਿਆ।
ਹਾਂ
ਸਵੇਰੇ ਸਵੇਰੇ ਆਪਾਂ ਪਾਣੀ ਮੱਝਾਂ ਨੂੰ ਪਿਆਤਾ।
ਹਾਂ, ਮੱਝਾਂ ਨੂੰ ਬਾਈ ਮਾੜਾ ਜਿਹਾ ਗਾਲਾ ਕਰਕੇ ਫਿਰ ਪੀਵੇ, ਪਸ਼ੂ ਸਾਰੇ ਸਮਰੇ ਹੋਏ ਨੇ, ਸੂਣ ਵਾਲੇ ਨੇ।
ਤੇ ਆਪਣੇ ਬਾਲੇ ਵੀਰ ਕਹਿੰਦੇ ਆ ਬਈ ਕੇਅਰ ਬਹੁਤ ਆ ਜਾਨਵਰਾਂ ਦੀ, ਹਨਾ। ਆਹ ਲੱਗੀ ਪੀਣ, ਦੇਖ ਲੱਗੀ ਨਾ ਪੀਣ। ਦੇਖੋ ਬਈ ਐ ਆਪਣੀ ਮਨਾਖੋ, ਇਹਨੂੰ ਹੁਣ ਕਿਹੜਾ ਬਾਲਟੀ ਦੇਗੀ, ਕਿਹੜਾ ਮੂਹਰੇ ਬੰਦਾ ਖੜਾ ਸੀ ਅੱਗੇ, ਇਹਨੂੰ ਐ ਪੀਂਦੀ ਆ। ਤੇ ਬਾਲੇ ਵੀਰ ਕਹਿੰਦੇ ਆਪਣੀ ਕੇਅਰ ਬਹੁਤ ਆ, ਕੀ ਕਹਿਣਾ ਚਾਹੇਗਾ ਉਹਨਾਂ ਨੂੰ?
ਕਹਿਰ ਤਾਂ ਬਾਈ ਉਹ ਐਂ ਕਹਿ ਰਹੇ ਨੇ ਵੀ ਇਹ ਬੰਦੇ ਧਿਆਨ ਰੱਖਦੇ ਆ,
ਹਾਂ, ਧਿਆਨ ਜ਼ਰੂਰੀ ਹੈ।
ਪੁਰਾਣੇ ਬੰਦੇ ਨੇ ਤੇ ਵੀ ਧਿਆਨ ਰੱਖਦੇ ਆ, ਵੀ ਮੰਨ ਲਓ ਗੱਲ ਆ ਵੀ ਧਿਆਨ ਦੇ ਨਾਲ ਹੀ ਵਾਲਾ ਕਹਿਦਾ ਵੀ ਯਾਰ ਵੀ ਬਾਕੀ ਤੇਰੇ ਦੇਖਭਾਲ ਜ਼ਿਆਦੇ ਆ, ਹੈ ਕਹਿਣਾ ਵੀ ਚਾਹੀਦਾਗਾ।
ਹਾਂ, ਇਹਨਾਂ ਦੀ ਦੇਖਭਾਲ ਜ਼ਿਆਦੇ ਆ। ਹਾਂ, ਮਤਲਬ ਆਪਣੇ ਕੋਲੇ ਤਿੰਨ ਤਾਂ, ਇੱਕ ਸੁੱਚਾ ਹੋ ਗਿਆ, ਇੱਕ ਮਨਾਖੀ, ਇੱਕ ਬਾਜ ਹੋ ਗਿਆ, ਤਿੰਨ ਇਹ ਨੇ ਤੇ ਤਿੰਨ ਆਪਣੇ ਕੋਲੇ ਮੱਝਾਂ ਨੇ, ਠੀਕ ਆ।
ਹਾਂ ਹਾਂ, ਜਿਆਦੇ ਜਿਆਦੇ ਜਾਨਵਰ ਨਾਲ ਨਹੀਂ ਵੀ ਗੱਲ ਬਣਦੀ, ਵੀ ਮੰਨ ਲਓ ਗੱਲ ਚ ਉਹਨਾਂ ਕੁ ਕਵਰ ਉਹਨਾਂ ਕੁ ਚਾਹੀਦਾ ਜਿੰਨਾ ਕੁ ਮੰਨ ਲਓ ਗੱਲ ਵੀ।
ਛੇ ਛੇ ਜਾਨਵਰ ਹੋ ਗਏ, ਸੱਤਵਾਂ ਆਪਣੇ ਕੋਲੇ ਕੁੱਤਾ। ਹਾਂ, ਉਹ ਦੇਖੋ ਸਾਰੀ ਬਾਲਟੀ ਪੀ ਗਈ। ਇਹ ਸਵੇਰੇ ਮਤਲਬ ਕਿ ਪਾਣੀ ਪਿਆਉਣ ਦਾ, ਲੇਟ ਪਿਆਉਣ ਦਾ ਹੁਣ ਸਿਆਲ 'ਚ ਕੀ ਫਾਇਦਾ?
ਬਈ ਜਦੋਂ ਜਾਨਵਰ ਰਾਤ ਨੂੰ ਖਾਂਦਾ, ਉਹ ਸਾਰਾ ਜਿਹੜੀ ਪਚਨ ਸ਼ਕਤੀ ਹੁੰਦੀ ਆ ਰਾਤ ਦੀ ਖਾਦੇ ਪੀਤੇ ਦੀ, ਉਹਦੇ ਨਾਲ ਲੀਵਰ ਮੰਨ ਲਓ ਗੱਲ ਗਰਮ ਰਹਿੰਦਾ, ਪਾਣੀ ਨਾ ਠਰੂ।
ਹੂੰ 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 ਪਾਣੀ ਨਾਲ ਠਰੂ।
ਹੁਣ ਜਿੰਨਾ ਚਿਰ ਇਹਦੇ ਪੇਟ 'ਚ ਪਾਣੀ ਰਹੂਗਾ
ਹੂੰ
ਓਨਾ ਚਿਰ ਚੰਗਾ ਪਾਣੀ ਹੋਊ। ਮੰਨ ਲਓ ਗੱਲ ਆ, ਇਹ ਨਹੀਂ ਵੀ ਜਦੋਂ ਵੀ ਤੁਸੀਂ ਨਾਲੇ ਦਾਣਾ ਪਾ ਦਿਓ ਨਾਲੇ ਤੁਸੀਂ ਪਾਣੀ ਪਿਆ ਦਿਓ, ਉਹ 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 ਜਾਨਵਰ ਕਿਤੇ ਨਹੀਂ ਪੀਊ ਚਾਹ ਕੇ।
ਠੀਕ ਹੈ। ਹੂੰ ਮਤਲਬ ਲੇਟ ਪਿਆ ਵੇ, ਜਿਵੇਂ ਹੁਣ ਦਸ ਵੱਜ ਰਹੇ ਆ।
ਹਾਂ ਹਾਂ, ਜਿਵੇਂ ਆਪਾਂ ਰੋਟੀ ਖਾ ਕੇ ਘੰਟਾ ਦੋ ਘੰਟੇ ਪਾਣੀ ਲੇਟ ਪੀਣਾ ਚਾਹੀਦਾ, ਤੁਰਤ ਨਹੀਂ ਪੀਣਾ, ਤੁਰਤ ਨਹੀਂ ਪੀਣਾ ਚਾਹੀਦਾ।
ਹਾਂ, ਹੁਣ ਦੋਨਾਂ ਨੂੰ ਪਿਆਤਾ ਬਈ, ਤੇ ਹੁਣ ਆ ਗਈ ਸੁੱਚੇ ਦੀ ਵਾਰੀ। ਤੇ ਸਵੇਰੇ ਸਵੇਰੇ ਆਪਣਾ ਆਹੀ ਕੁਛ ਚੱਲਦਾ। ਇਸ ਤੋਂ ਬਾਅਦ ਚੱਕਾਂਗੇ ਆਪਾਂ ਫੌੜੇ, ਸਫਾਈ ਕਰਾਂਗੇ, ਲੱਦ ਚੱਕਾਂਗੇ।
ਹਾਂ, ਸਭ ਕੁਝ ਹੈ ਬਾਈ, ਖਰਖਰੇ ਰੇਤਾ ਜੋ ਮੰਨ ਲਓ ਆਪ ਆਪ ਗਵਾਈਏ ਤਾਂ ਸ਼ੋਅ ਪਾਈਏ ਔਰ ਕਿਸੇ ਚਤਰਾਈ, ਆਪ ਸਭ ਕੁਝ ਆਪ ਕਰਨਾ ਪੈਂਦਾ ਬਾਈ ਆਪ।
ਹਾਂ ਹਾਂ ਹਾਂ, ਸਹੀ ਗੱਲ, ਆਪ ਕਰਦੇ ਆ।
ਹਾਂ।
ਹੁਣ ਇਹਨੂੰ ਪਾਣੀ ਪਿਆਉਣਾ, ਤੁਹਾਡੇ ਦੇਖਦੇ ਦੇਖਦੇ ਇਹ ਕਿੰਨਾ ਪੀ ਜੂਗਾ। ਹੋਰ ਤੂੰ ਕੀ ਕਹਿਣਾ ਚਾਹੇਗਾ ਬਈ, ਤੇਰੇ ਕੋਈ ਵਿਚਾਰ?
ਬਸ ਜਾਨਵਰਾਂ ਦੀ ਸੰਭਾਲ ਰੱਖੋ ਬਈ, ਜਿੰਨੇ ਵੀ ਰੱਖਿਆ ਤੁਸੀਂ।
ਅੱਛਾ,
ਘੱਟ ਰੱਖ ਲਓ ਪਰ ਸੰਭਾਲ ਰੱਖੋ ਪੂਰੀ ਜਾਨਵਰਾਂ ਦੀ।
ਸੰਭਾਲ ਰੱਖੋ ਪੂਰੀ।
ਦੇਖੋ ਮਿੱਤਰੋ, ਕੇਅਰ ਆਪਣੇ ਬਾਜ ਦੀ ਪੂਰੀ ਆ ਤੇ ਪੱਚੀ ਸਾਲ ਦਾ ਹੋ ਗਿਆ ਬਾਈ ਇਹ, ਅੱਜ ਵੀ ਫਿੱਟ ਆ ਪੂਰਾ। ਠੀਕ ਆ, ਹੁਣ ਪਾਣੀ ਇਹਨੂੰ ਜਿੰਨਾ ਕੁ ਜੀ ਉਹਨਾਂ ਕਿ ਪੀਊ ਇਹ,
ਬਸ ਹਾਂ, ਇਹ ਜੱਗ ਹੀ ਪੈਂਦਾ ਇੱਕ।
ਵੀ ਮੂਹਰੇ ਨਹੀਂ ਰੱਖਣਾ ਚਾਹੀਦਾ ਜਾਨਵਰ ਦੇ ਪਾਣੀ, ਤਾਜ਼ਾ ਪਿਆ ਵੇ ਪਾਣੀ, ਤਾਜ਼ਾ ਪਾਣੀ ਪਿਆ ਵੇ।
ਨਹੀਂ, ਤਾਜ਼ਾ ਪਾਣੀ ਪਿਆ ਬਾਈ।
ਤੇ ਹੁਣ ਸਰਦਾਰ ਇਦੂ ਬਾਅਦ ਆਪਾਂ ਮੂੰਗਫਲੀ ਨੀਰਾ ਪਾਵਾਂਗੇ,
ਹਾਂ, ਮੂੰਗਫਲੀ ਨੀਰਾ ਬਾਈ ਖਾਣਗੇ ਢਾਈ ਘੰਟੇ ਤਿੰਨ ਘੰਟੇ ਇਹ ਸ਼ਾਮ ਤੱਕ।
ਫਿਰ ਦਾਣਾ, ਫਿਰ ਦਿਨੇ ਦਿਨੇ ਦਾਣਾ
ਫਿਰ ਹਾਂ, ਫਿਰ ਦੁਪਹਿਰ ਦਾਣਾ ਰਾਈਡਿੰਗ ਕਰਾਉਣੀ ਆ ਸਾਢੇ ਤਿੰਨ ਵਜੇ।
ਕਰਾਵਾਂਗੇ। ਰਾਈਡਿੰਗ ਬਲੌਗ ਨਾਲ ਬਣੇ ਰਹੋ, ਰਾਈਡਿੰਗ ਵੀ ਦਿਖਾਵਾਂਗੇ ਤੁਹਾਨੂੰ।
ਰਾਈਡਿੰਗ ਜ਼ਰੂਰੀ ਆ ਬਾਈ ਸਿਆਲ ਚ।
ਲੈ ਮਿੱਤਰੋ, ਆਪਣੀ ਡਿਊਟੀ ਲੱਗ ਗਈ। ਹੁਣ ਆਪਾਂ ਇਕੱਲਾ ਵਲੌਗ ਹੀ ਨਹੀਂ ਬਣਾਉਂਦੇ, ਆਪਾਂ ਇਹਦੇ ਨਾਲ ਕਰਦੇ ਹਾਂ ਸਫਾਈ। ਆਪਾਂ ਆਹ ਚੀਜ਼ ਰੱਖੀ ਹੋਈ ਆ, ਠੀਕ ਹੈ, ਇਹਦੇ ਨਾਲ ਹੀ ਆਪਣੇ ਘੋੜੇ ਘੋੜੀਆਂ ਦੀ ਸਫਾਈ ਹੁੰਦੀ ਹੈ, ਜਿਹੜਾ ਥੱਲੇ ਮਤਲਬ ਕਿ ਲਿੱਦ ਕਰੀ ਹੁੰਦੀ ਹੈ। ਤੇ ਉਧਰ ਸਰਦਾਰ ਝਾਰੀ ਜਾਂਦਾ ਬਈ ਮੂੰਗਫਲੀ ਦਾ ਨੀਰਾ, ਤੇ ਨੀਰਾ ਝਾਰ ਕੇ ਪਾਵਾਂਗੇ। ਤੇ ਐਵੇਂ ਚੱਲਦਾ ਬਈ ਆਪਣੇ ਫਾਰਮ ਦਾ ਕੰਮ। ਹੁਣ ਤੁਸੀਂ ਦੇਖ ਸਕਦੇ ਹੋ ਕਿਵੇਂ ਰੇਤਾ ਉੱਡਦਾ, ਠੀਕ ਹੈ। ਇਹ ਸਾਰਾ ਰੇਤਾ ਕੱਢ ਕੇ ਪਾਵਾਂਗੇ ਆਪਾਂ। ਮਨਾਖੀ ਆਪਣੀ ਨੱਚੀ ਜਾਂਦੀ ਹੈ ਤੇ ਆਪਾਂ ਕਰਦੇ ਹਾਂ ਸਫਾਈ ਥੱਲੋਂ, ਠੀਕ ਆ। ਆਹ ਖੜੀ ਆਪਣੀ ਲਿਫਟ ਵਾਲੀ ਗੱਡੀ, ਹੁਣ ਇਹਨੂੰ ਆਪਾਂ ਚਲਾਉਣੇ ਆ। ਐ ਚੱਲਦਾ। ਚਾਹੇ ਮਿੱਤਰੋ ਆਪਾਂ ਤੂੜੀ ਪਾਉਣੇ ਆ, ਚਾਹੇ ਪਾਉਣੇ ਆ ਮੂੰਗਫਲੀ ਦਾ ਨੀਰਾ, ਆਪਾਂ ਝਾਰ ਕੇ ਪਾਉਣੇ ਆ, ਠੀਕ ਆ।
ਹਾਂ, ਝਾੜ ਕੇ ਬਾਈ ਜੀ ਜ਼ਰੂਰੀ।
ਚੱਕੋ, ਠੀਕ ਆ। ਹੁਣ ਇਹ ਖਾਊਗਾ, ਇਹਦੇ ਨਾਲ ਬਾਈ ਇਹ ਮਤਲਬ ਕਿ ਮੂੰਹ ਮਾਰਦਾ ਰਹਿੰਦਾ, ਕਰਾਰ ਹੁੰਦਾ ਇਹ ਚ, ਠੀਕ ਆ, ਜ਼ਰੂਰੀ ਆ। ਤੇ ਗਿਰੀਆਂ ਵੀ ਬਹੁਤ ਨੇ, ਨੀਰਾ ਆਪਾਂ ਲਹਾਇਆ ਸੀ ਸੈਂਤੀ ਨੰਬਰ ਇਹ, ਠੀਕ ਆ। ਦੇਖੋ ਗਿਰੀ ਦਿਖਾਈਏ ਤੁਹਾਨੂੰ, ਐ ਚੱਲਦਾ ਕੰਮ ਕਰ, ਕਰੋ ਚੈੱਕ। ਆਹ ਗਿਰੀ ਆ, ਹੁਣ ਇਹ ਖਾਊਗਾ ਤੇ ਦਿਨੇ ਪਾਵਾਂਗੇ ਇਹਨੂੰ ਫੀਡ ਬਾਰਾਂ ਵਜੇ। ਹੁਣ ਦਸ ਵਜੇ ਆ ਸਵੇਰ ਦੇ, ਠੀਕ ਆ, ਖਾਣ ਦੇ ਇਹਨੂੰ ਹੁਣ। ਤੇ ਸਫਾਈ ਤੇ ਡਿਊਟੀ ਮਿੱਤਰੋ ਆਪਣੀ ਲੱਗੀ ਹੁੰਦੀ ਆ, ਜਦੋਂ ਵੀ ਕਰਦੇ ਆ ਸਫਾਈ ਆਪਾਂ। ਆਪਣੇ ਕੋਲੇ ਆ ਫੌੜਾ, ਠੀਕ ਆ, ਆ ਆਪਣੇ ਕੋਲੇ ਰੇੜੀ ਆ, ਠੀਕ ਆ। ਲਿੱਦ ਦੀ ਤੇ ਗੋਹੇ ਦੀ ਡਿਊਟੀ ਆਪਣੀ ਲੱਗੀ ਹੋਈ ਆ। ਉਧਰ ਬਾਜ ਖਾਈ ਜਾਂਦਾ। ਤੇ ਆਪਣੇ ਕੰਮ ਦੀ ਕੋਈ ਮਿੱਤਰੋ ਸੰਗ ਸ਼ਰਮ ਨਹੀਂ ਹਨਾ, ਕੰਮ ਜ਼ਰੂਰੀ ਆ। ਤੇ ਉਧਰ ਸਰਦਾਰ ਮੂੰਗਫਲੀ ਨੀਰਾ ਝਾਰੀ ਜਾਂਦਾ। ਆਪਣੇ ਫਾਰਮ ਤੇ ਹੀ ਚੱਲਦਾ ਕੰਮ ਬਈ, ਠੀਕ ਆ। ਆਪਾਂ ਕਰੀ ਜਾਂਦੇ ਸਫਾਈ। ਆਪਾਂ ਮਨਾਖੀ ਨੂੰ ਵੀ ਪਾਤਾ ਤੇ ਹੁਣ ਆ ਗਈ ਵਾਰੀ ਸੁੱਚੇ ਦੀ, ਠੀਕ ਹੈ। ਤੇ ਜਾਨਵਰ ਆਪਣੇ ਸਾਰੇ ਖਾਈ ਜਾਂਦੇ ਨੇ। ਤੇ ਬੱਠਲ ਪਾਉਣਾ ਕਿੰਨਾ ਪਾਉਣਾ ਹੁੰਦਾ ਸਰਦਾਰਾ ਮੂੰਗਫਲੀ ਦਾ ਨੀਰਾ?
ਬਾਈ ਜੀ ਘੱਟੋ ਘੱਟ ਪੰਜ ਕਿਲੋ ਨੀਰਾ ਪਾਓ ਬਸ, ਪੰਜ ਕਿਲੋ।
ਅੱਛਾ, ਪੰਜ ਕਿਲੋ। ਆ ਹੁਣ ਆਪਾਂ ਸੁੱਚੇ ਨੂੰ ਪਾਉਣੇ ਆ ਬਈ, ਠੀਕ ਆ। ਆ ਜਾ ਫਿਰ, ਚੱਲ ਚੱਲ ਚੱਲ, ਸ਼ਰਾਰਤੀ ਬਾਹਲਾ ਇਹ। ਪਾ ਦੇ ਪਾ ਦੇ, ਕੁਛ ਨਹੀਂ ਕਹਿੰਦਾ, ਪਾ ਦੇ ਪਾ ਦੇ ਪਾ ਦੇ। ਸ਼ਰਾਰਤੀ ਦਾ ਬਈ ਬਾਹਲਾ ਇਹ, ਠੀਕ ਆ। ਚੱਕੋ, ਇਹਦਾ ਵੀ ਕਰਤਾ ਖੁਰਲ ਫੁੱਲ, ਇਹ ਖਾਊਗਾ ਹੁਣ, ਠੀਕ ਆ, ਜਿਵੇਂ ਮਰਜ਼ੀ ਖਾਈ ਜਾਵੇ। ਇਹ ਆ ਮਿੱਤਰੋ ਆਪਣਾ ਸੁੱਚਾ, ਠੀਕ ਹੈ। ਤੇ ਹੁਣ ਇਹਨੂੰ ਵੀ ਪਾਤਾ। ਸੈਂ ਚੱਲਦਾ ਬਈ ਕੰਮ ਕਾਰ ਆਪਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ। ਜਦੋਂ ਆਪਾਂ ਸਫਾਈ ਕਰਦੇ ਹੁੰਦੇ ਆ ਮਿੱਤਰੋ, ਸੁੱਚੇ ਨੇ ਆਪਣੇ ਲਵੇ ਆਉਣੀ ਹੁੰਦਾ, ਠੀਕ ਹੈ। ਇਹਨੇ ਆਪਣੇ ਨਾਲ ਸ਼ਰਾਰਤਾਂ ਕਰਨੀ ਹੁੰਦੀ, ਕਿਤੇ ਕੁਛ ਕਰ ਲਿਆ, ਕਿਤੇ ਕੁਛ ਕਰ ਲਿਆ, ਪਰ ਸ਼ਰਾਰਤੀ ਬਾਹਲਾ ਇਹ। ਹੈਂ, ਚੱਲ ਫਿਰ ਬਾਹਰ ਚੱਲ, ਚੱਲ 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 ਫਿਰ ਬਾਹਰ ਚੱਲ, ਬਾਹਰ ਚੱਲ, ਚੱਲ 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 ਬਾਹਰ ਖਾ, ਚੱਲ ਬਾਹਰ ਖਾ, ਇੱਥੇ ਖਾ ਬਾਹਰ, ਅੰਦਰ ਕਿਆ ਕਰਦਾ? ਇੱਥੇ ਮਿੱਤਰੋ ਆਪਾਂ ਕਰਾਂਗੇ ਸਫਾਈ, ਆਪਣੀ ਚੱਲੀ ਜਾਂਦੀ ਸਫਾਈ। ਲੈ ਫੇਰ ਆ ਗਿਆ ਅੰਦਰ, ਹੈ ਬੋਲਾ। ਲੈ ਦੱਸ ਫਿਰ, ਦੱਸ ਦੱਸ, ਛਿੱਤਰ ਪੈਣਗੇ ਤੇਰੇ। ਚੌੜ ਕਰਨ ਨੂੰ ਤਾਂ ਬਈ ਬਾਹਲਾ ਇਹ।
ਲੈ ਵੀ ਮਿੱਤਰੋ, ਆਪਾਂ ਕਰਤੀ ਸਫਾਈ ਤੇ ਆਪਾਂ ਦਾਣਾ ਫੱਕਾ ਪਾਤਾ, ਤੇ ਹੁਣ ਆਪਣੀ ਹੋ ਰਹੀ ਆ ਬਾਈ ਮਤਲਬ ਮਾੜੀ ਮਾੜੀ ਦਾੜੀ ਸੈੱਟ ਕਰਾਉਣ ਵਾਲੇ। ਆਪਾਂ ਚੱਲਦੇ ਨਾਈ ਕੋਲੇ, ਵਾਲ ਵੂਲ ਕਟਾ ਕੇ ਆਉਣੇ ਆ ਤੇ ਵਿਆਹ ਵੂ ਆ ਰਹੇ ਨੇ, ਵਿਆਹ ਦੇਖਾਂਗੇ ਹੈਂ। ਤੇ ਵਲੌਗ ਨਾਲ ਐਂਡ ਤੱਕ ਬਣੇ ਰਹੋ ਬਸ। ਐ ਵੀ ਮਿੱਤਰੋ, ਦੋ ਕਹਿੰਦੇ ਆਪਣੇ ਕੋਲੇ ਸਾਣ ਨੇ, ਤੀਜਾ ਭਲਵਾਨ ਚੱਕ ਮੁੰਡਿਆ। ਠੀਕ ਹੈ, ਮੁੰਡਾ ਖੇਡਣਾ ਕਿੱਥੇ ਖੇਡਣੇ ਜਾਂਦਾ? ਇੱਥੇ ਕਿੱਥੇ?
ਆਲੂ ਪਰ।
ਆਲੂਪੁਰ। ਆਲੂਪੁਰ ਖੇਡਣ ਜਾਂਦਾ। ਚੱਲ ਮਾਰ ਕੇ ਕਿ ਮੈਂ ਮਾਰਾਂ ਤੇ ਕਿਟ ਓਕੇ ਸਾਰਾ ਕੁਝ। ਕਿੰਨੇ ਓਪਨ ਵਜਨ ਕਿੰਨਾ ਤੇਰੇ ਚ?
ਨੱਬੇ ਖੇਡ ਕੇ ਆਉਣੀ ਅੱਜ।
ਨੱਬੇ ਖੇਡ ਕੇ ਆਉਣੀ ਆ। ਕਿਵੇਂ ਰਹੂਗਾ ਸਰੀਰ ਸੈੱਟ ਹੈ? ਖਾ ਪੀ ਲਿਆ ਸਾਰਾ ਕੁਝ ਹੈ?
ਤੇਰਾ ਤਾਂ ਕਾਇਮ ਆ।
ਕੇਰਾ ਕਾਇਮ ਆ? ਮੁੜ ਕੇ ਪਤਾ ਨਹੀਂ। ਆਪਾਂ ਚੱਲਦੇ ਆ ਬਾਈ ਇਹਨੂੰ ਛੱਡਣ ਝੰਡੂ ਕੇ ਪਿੰਡ। ਹਣਾ ਕਿਵੇਂ ਜੇ ਕਰਾਈਏ ਹੈਂ ਓਏ, ਕਿਵੇਂ ਜੇ ਕਰਾਈਏ?
ਆ ਨੰਬਰ ਮੇਰਾ ਇਸ ਦੀ ਭੇਜਣੀ ਆ। ਹਾਂ, ਇਹ ਮੇਰਾ ਨੰਬਰ।
ਹੂੰ
ਨਹੀਂ, ਇਸ ਤੇ ਤਾਂ ਉਹ
ਦੇਖਦੇ ਆ ਕਿਵੇਂ ਬਣਾਊਗਾ, ਕਿਵੇਂ ਬਣਾਏਂਗੇ।
ਉਹ ਦੱਸ ਮੈਂ
ਬਸ ਕਰਦੇ ਮਾੜੀ ਮਾੜੀ ਛਾਂਗ ਚੰਗਾਈ। ਬਾਲ ਤਾਂ ਰਹਿਣ ਦੀ ਯਾਰ ਹਨਾ, ਕੱਲੀ ਦਾੜੀ ਦਾੜੀ ਕਰਦੇ। ਬਾਲ ਤਾਂ ਸੱਟ ਆ, ਬਾਲ ਤਾਂ ਵੱਡੇ ਰੱਖਾਂਗੇ।
ਪੁੱਛੋ।
ਕੀ ਗੱਲ ਆ? ਹੈਂ ਐ ਮਿੱਤਰੋ, ਚੌਥੇ ਦਿਨ ਹੀ ਕਟਾਉਣੇ ਪੈਂਦਾ ਦਾੜੀ ਦਾ, ਐ ਹੁੰਦਾ ਕਿ ਨਹੀਂ? ਹੈਂ ਦੇਖੀ ਚੱਲੋ। ਹੂੰ ਬਣ ਗਈ ਗੱਲ ਹੁਣ ਤਾਂ। ਵੱਡੇ ਕਰੀਏ ਵਾਲ ਥੋੜੇ ਜਿਹੇ ਹਨਾ। ਹੂੰ ਹੂੰ ਚਲੋ ਓਕੇ। ਲੈ ਵੀ ਮਿੱਤਰੋ, ਆਪਾਂ ਬਾਈ ਅੱਜ ਇੱਕ ਮੱਝਾਂ ਨਮਾਈਆਂ ਸੀ। ਵੈਸੇ ਪੋਹ ਆਉਣ ਵਾਲਾ, ਮੱਝਾਂ ਨਮਾਈ ਜਾਂਦੇ ਹੁੰਦੇ, ਪਰ ਆਪਾਂ ਧੁੱਪੇ ਧੁੱਪੇ ਬੰਨ ਦਿੰਦੇ ਹਨਾ। ਤੇ ਸਰਦਾਰ ਲਾਈ ਜਾਂਦਾ ਤੇਲ। ਤੇਲ ਲਾਉਣ ਦੇ ਕੀ ਫਾਇਦੇ ਨੇ?
ਤੇਲ ਦੇ ਬਾਈ ਸਿੰਗ ਮੁੜਦਾ ਵਧੀਆ, ਕੁੰਡੀ ਵਾਲੀ ਆ, ਖੁਰਕ ਨਹੀਂ ਹੁੰਦੀ।
ਅੱਛਾ ਠੀਕ ਹੈ। ਅੱਛਾ, ਮਤਲਬ ਜਾਨਵਰ ਸਟ੍ਰੈਸ ਨਹੀਂ ਮੰਨਦਾ।
ਹਾਂ, ਜਿਵੇਂ ਆਪਾਂ ਸਿੰਗ ਲਾਉਣੇ ਫਰੈਸ਼ ਨਹੀਂ ਮੰਨਦਾ,
ਸਹੀ ਗੱਲ ਆ, ਜਦੋਂ ਇਹਦੇ ਖੁਰਕ ਹੁੰਦੀ ਆ, ਖੁਸ਼ਕ ਹੁੰਦਾ, ਫਿਰ ਔਖਾ ਹੋ ਜਾਂਦਾ।
ਹਾਂ, ਇਹਦਾ ਸਿੰਗ ਮਾਰਦਾ ਫਿਰ।
ਤੇਲ ਸਰੋਂ ਦਾ,
ਹਾਂ, ਸਰੋਂ ਨਹੀਂ ਚੱਲਦਾ।
ਸਰੋਂ ਦਾ ਤੇਲ, ਸਰੋਂ ਦਾ ਤੇਲ ਲਾਤਾ ਮਿੱਤਰੋ, ਨਮਾਈਆਂ ਸੀ ਅੱਜ, ਉਹ ਵੀ ਕਰੋ ਚੈੱਕ, ਉਹਦੇ ਵੀ ਚਮਕਦੇ ਆ ਦੇਖ ਐ ਆ। ਇਹ ਬੂਰੀਆਂ ਸ਼ੌਂਕ ਨਾਲ ਰੱਖੀਆਂ, ਪਰ ਇੱਕ ਆਪਾਂ ਕਾਲੀ ਰੱਖੀ ਆ ਇੱਧਰਲੇ ਪਾਸੇ, ਠੀਕ ਆ।
ਪੂਰਾ ਨਸਲ।
ਇਹ ਮੂਰਾ ਨਸਲ ਹੈ। ਹੈਂ ਦੇਖੋ ਇਹਦੇ ਵੀ ਲਾਤੇ। ਐ ਆ ਬਈ ਸ਼ੌਂਕ ਜਿਹੜੇ ਜਨ ਜਿੰਨੇ ਜਾਨਵਰ ਰੱਖੇ ਸ਼ੌਂਕ ਨਾਲ ਰੱਖਿਆ ਕਿ ਨਹੀਂ? ਐ ਆ। ਹੁਣ ਆਪਾਂ ਪਾਣੀ ਪਿਆਈ ਜਾਂਦੇ ਹਾਂ, ਦਿਨ ਵਾਲਾ ਪਾਣੀ ਪਿਆਉਣਾ, ਸੁੱਚਾ ਪਾਣੀ ਪੀ ਜਾਂਦਾਗਾ, ਠੀਕ ਆ। ਤੇ ਮੁੜ ਕੇ ਇਹਨਾਂ ਨੂੰ ਖੱਬਲ ਪਾਵਾਂਗੇ, ਖੱਬਲ ਲਿਆਂਦਾ ਪਿਆ, ਠੀਕ ਆ। ਆਹ ਦੇਖੋ ਪਾਣੀ ਪੀ ਜਾਂਦਾ ਇਹ, ਠੀਕ ਆ। ਐ ਚੱਲਦਾ ਬਾਈ ਕੰਮ ਕਰ। ਉਹ ਪਿਆ ਖੱਬਲ ਦੇਖੋ, ਖੱਬਲ ਖਵਾਉਣੇ ਆ, ਠੀਕ ਆ। ਆ ਰਿਹਾ ਪਾਣ, ਸੁੱਚਾ ਪਾਣੀ ਘੱਟ ਹੀ ਪੀਂਦਾ। ਹਾਂ ਫਿਰ ਮਿੱਤਰ ਹੋਰੀ ਜਾ ਗਏ ਬਾਈ ਮੋਟਰਸਾਈਕਲ ਚੱਕ ਕੇ ਹੈਪੀ ਦੇ ਫਾਰਮ ਤੇ। ਹੈਪੀ ਦੇ ਜਾਨਵਰ ਦਿਖਾਉਣੇ ਆ ਬਾਈ ਤੁਹਾਨੂੰ, ਤੇ ਜਾਨਵਰ ਘੈਂਟ ਨੇ, ਦੇਖੀ ਚੱਲਿਓ। ਐਂ ਚੱਲਦਾ ਆਪਣਾ ਸਾਰਾ ਦਿਨ ਕੰਮ। ਦਲਸ਼ੇਰ ਕੋਲੇ ਲੈ ਕੇ ਆ ਗਏ ਤੁਹਾਨੂੰ, ਠੀਕ ਆ। ਹੈਪੀ ਹੋਰ ਤਾਂ ਕਿਸੇ ਪਾਸੇ ਦਿਖਦੇ ਨਹੀਂ, ਹੁਣ ਦਲਸ਼ੇਰ ਹੋਰੀ ਦਿਖਾਉਣੇ ਆ। ਹਾਂ ਕਿਵੇਂ ਆ ਓਏ? ਇਹ ਆ ਬਾਈ ਹੀਰਕੇ ਵਾਲਾ ਦਲਸ਼ੇਰ, ਠੀਕ ਆ। ਆ ਮੂੰਗਫਲੀ ਦਾ ਨੀਰਾ ਪਾਇਆ ਪਿਆ ਇੱਧਰ, ਠੀਕ ਆ। ਇੱਧਰ ਆ ਜਿੰਮੀ। ਤੇ ਜਾਨਵਰ ਸਿਆਣੇ ਨੇ ਇਹ, ਤੇ ਘੋੜੀਆਂ ਨਾਲੋਂ ਇਹ ਕਰਤਾ ਅੱਡ, ਹੁਣ ਇਹ ਅੱਡ ਹੀ ਰਹਿੰਦਾ। ਹਾਂ ਬਾਕੀ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਦਾ। ਤੇ ਉੱਧਰ ਖੜੀ ਆ ਆਪਣੀ ਨੂਰਾ, ਠੀਕ ਹੈ। ਅੱਡ ਇਹ ਕਰਤੀ ਇੱਧਰ, ਇਹ ਇੱਧਰ ਕਰਤੇ, ਠੀਕ ਹੈ। ਐਂ ਚੱਲਦਾ ਕੰਮ ਕਾਰ। ਤੇ ਉੱਧਰ ਆਉਂਦਾ ਹੈਪੀ, ਹੈਪੀ ਨਾਲ ਤੁਹਾਨੂੰ ਮਿਲਾਉਣੇ ਆ। ਤੇ ਨੀਰਾ ਮੂੰਗਫਲੀ ਦਾ ਇਹਨਾਂ ਨੂੰ ਆਹ ਪੈਂਦਾ ਬਈ, ਠੀਕ ਆ। ਐਂ ਚੱਲਦਾ ਕੰਮ ਕਾਰ, ਬਾਕੀ ਰਾਜੀ ਹੋਈ ਜਾਂਦਾ। ਉਧਰ ਸਿੱਧੂ ਹੀਰਕੇ ਵਾਲਾ ਕਿਵੇਂ ਆ ਚੋਬਰਾ? ਠੀਕ ਹੈ, ਠੀਕ ਹੈ, ਵਧੀਆ ਵਧੀਆ। ਬਸ਼ੇਰਾ ਹੁਣ ਸੈੱਟ ਰਹਿਣ ਲੱਗ ਗਿਆ ਨਾ। ਅੱਛਾ ਨਹੀਂ ਬੰਨਿਆ ਖੜਦਾ ਨਹੀਂ, ਬੰਨਿਆ ਵੀ ਨਹੀਂ ਖੜਦਾ ਮਿੱਤਰੋ ਇਹ। ਸੋਜਾ ਸੋਜਾ ਜਿਹਾ ਕਿਵੇਂ ਆ ਰਿਹਾ ਲੱਤਾਂ ਨੂੰ? ਸੋਜਾ ਜਿਹਾ ਕਿਵੇਂ ਆ ਰਿਹਾ? ਹਾਂ ਹਾਂ ਕਾਹਤੋਂ ਕਰਦਾ ਓਏ? ਹਸ਼ਰ ਕਿੱਥੇ ਆ? ਮਾਰੀ ਬਾਜ। ਮੂਰੀ ਚੋਂ ਨਾ ਬੰਨਿਆ ਕਰ, ਗਲ ਖੋਟ ਗਲ ਖੋਟ ਚੋਂ, ਗਲ ਖੋਟ ਨਾਲ ਬੰਨਿਆ ਕਰ ਇਹਨੂੰ। ਐ ਆ ਇਹ ਜੋਬਰ। ਅੱਜ ਕੱਢ ਲੈ ਬਾਈ ਆਪਾਂ ਦਲਸ਼ੇਰ, ਠੀਕ ਆ। ਅਰਜਨ ਰੌਲੀ ਵਾਲੇ ਦਾ ਬਾਈ ਬੱਚਾ ਇਹ, ਠੀਕ ਆ। ਦੇਖੀ ਚੱਲਿਓ, ਇਹਨੂੰ ਆਪਾਂ ਖੜਨਾ ਸਿਖਾਉਣੇ ਆ ਹੁਣ। ਚਿੱਟਾ ਕਿੰਨਾ ਝਾਕਦਾ ਨਾ। ਰੋਕ ਲਾ ਹਸ਼ਰ, ਰੋਕ ਲਾ, ਰੋਕ ਲਾ। ਆਪਾਂ ਯਾਰ ਉਹ ਕਰੀਏ ਇਹਦਾ। ਤੇਰਾ ਡੈਡੀ ਕਦੋਂ ਕਾਜੂ? ਆਪਾਂ ਇਹਦਾ ਕੱਦ ਨਾ ਮਿਣੀ,
ਕੱਦ ਮਿਲ ਲਾਂਗੇ ਹੂੰ ਹੂੰ, ਅੱਜ ਮਿਣਿਆ ਸੀਗਾ।
ਹਨਾ? ਮਿਣੀ ਹੈ ਨਾ? ਕਿੰਨਾ?
ਪਚਵੰਜਾ ਹੂੰ
ਇੰਚ ਵੱਧ ਗਿਆ। ਹੂੰ ਦਲਸ਼ੇਰ ਦੂਰ ਲੈ ਕੇ ਚੱਲ, ਦੂਰ ਲੈ ਕੇ ਚੱਲ ਦੋ ਉੱਥੇ। ਚੱਲ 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 ਫਿਰ ਚੱਲ। ਐ ਆ ਮਿੱਤਰੋ, ਚੱਲ ਚੱਲ। ਹੁਣ ਤਾਂ ਸਿਆਣਾ ਹੈ। ਅੱਛਾ ਲੱਤ ਮਾਰ ਦਿੰਦਾ। ਤੋਰ ਕਿੰਨੀ ਘੈਂਟ ਆ ਦੇਖ, ਤੋਰ ਤਾਂ ਅਰਜਨ ਵਾਲੀ ਆ ਨਾ। ਹੈਂ ਲੈ ਵੀ ਮਿੱਤਰੋ, ਆਪਾਂ ਬਾਈ ਅੱਜ ਪਹਿਲੀ ਵਾਰੀ ਸੜਕ ਤੇ ਲਿਆਂਦਾ ਇਹਨੂੰ, ਠੀਕ ਆ, ਆਪਣੇ ਦਲਸ਼ੇਰ ਨੂੰ।
ਤੇ ਬੜਕਾਂ ਕਰੋ ਚੈੱਕ। ਤੇ ਬਾਕੀ ਖੜਨੀ ਖੁੜਨੀ, ਬਾਕੀ ਤੁਹਾਨੂੰ ਪਤਾ ਹੀ ਆ ਅਰਜਨ ਰੌਲੀ ਵਾਲੇ ਦਾ ਬਾਈ ਇਹ ਡਾਇਰੈਕਟ ਆ, ਠੀਕ ਹੈ। ਖੜਨੀ ਖੁੜਨੀ ਚੈੱਕ ਕਰੋ ਤੇ ਮੜਕ ਪੂਰੀ ਆ, ਅਗਰੈਸ਼ਨ ਦੇਖੋ ਘੋੜੇ ਦਾ ਕਿੰਨਾ। ਤੇ ਬਾਕੀ ਇੱਧਰ ਹੀ ਟਪਾਲੀ ਬਾਬਾ, ਇੱਧਰ ਦੀ, ਹਾਂ ਇੱਧਰ ਦੀ, ਇੱਧਰ ਦੀ। ਤੇ ਛੈ ਬਣੂ ਚੰਦਰ, ਬਣੂ ਚੰਦਰਾ, ਠੀਕ ਆ, ਇਹ ਗੱਲ ਨਹੀਂ ਹੈਗੀ। ਖੜਨੀ ਖੁੜਨੀ ਤੁਸੀਂ ਚੈੱਕ ਕਰ ਲਓ, ਵਿੜਕਦਾ ਪੂਰਾ। ਪਰ ਹੁਣ ਜਦੋਂ ਆਪਾਂ ਇਹਨੂੰ ਸੜਕ ਤੇ ਕੱਢਣ ਲੱਗ ਗਏ ਨਾ ਬਾਈ, ਇਹ ਸਿੱਖ ਜੂ ਸਾਰਾ ਕੁਝ, ਖੜਨਾ ਵੀ। ਕਿੰਨੀਆਂ ਵੜਕਾਂ ਮਾਰਤੀਆਂ ਹਸ਼ਰ? ਤਿੰਨ ਚਾਰ ਮਾਰਤੀਆਂ ਨਾ।
ਚਾਰ ਪੰਜ ਮਾਰਤੀ। ਹੂੰ।
ਖੜਨਾ ਵੀ ਸਿੱਖ ਜੂ, ਖੁੱਲ ਕੇ ਮਾਰ ਬਸ ਜਿਵੇਂ ਸੁੱਚਾ ਮਾਰਦਾ ਹੁੰਦਾ। ਹਾਂ ਕੀ ਹੋ ਗਿਆ, ਖੜ ਜਾ ਫਿਰ, ਖੜ ਜਾ, ਖੜਨੀ। ਹੁਣ ਜੇ ਆਪਾਂ ਨੂੰ ਖੜਨੀ ਸਿਖਾਵਾਂਗੇ ਫੇਰ ਹੀ ਸਿੱਖੂ ਇਹ। ਅਗਰੈਸ਼ਨ ਦੇਖ ਕਿਉਂ ਐ ਮਾਰਦਾ ਵੜਕਾਂ ਇਹ। ਬਾਕੀ ਬਾਈ ਛੇਤੀ ਆਪਾਂ ਇਹਨੂੰ ਕਰਾਂਗੇ ਹਨਾ ਤਿਆਰ। ਤੇ ਹੋ ਗਿਆ ਬਾਈ ਇਹ ਪਚਵੰਜਾ ਇੰਚ। ਕਿੰਨੇ ਮਹੀਨੇ ਦਾ ਹੋ ਗਿਆ ਇਹ?
ਇਹ ਅੱਠ ਮਹੀਨੇ ਚਾਰ ਪੰਜ ਦਿਨ ਘੱਟ ਹੈਗਾ।
ਅੱਠ ਹਾਂ ਅੱਠ ਮਹੀਨੇ ਦਾ ਹਜੇ ਹੋਇਆ ਨਹੀਂ ਤੇ ਪਚਵੰਜਾ ਇੰਚ ਹਾਈਟ ਕਰ ਗਿਆ। ਹੂੰ ਦਲਸ਼ੇਰ ਐ ਮਾਰਦਾ ਬਾਈ ਵੜਕਾਂ। ਬਾਲੇ ਵੀਰ ਕਹਿੰਦਾ ਵੀ ਵੜਕਾਂ ਮਾਰਨ ਕਿਵੇਂ ਲਾਇਆ ਬਾਈ, ਜਾਨਵਰਾਂ ਦੇ ਵਿੱਚ ਰਹਿਣਾ ਪੈਂਦਾ, ਸਿਖਾਉਣਾ ਪੈਂਦਾ ਸਾਰਾ ਕੁਝ, ਠੀਕ ਹੈ। ਬਾਕੀ ਘੈਂਟ ਦਾ ਅਸਰ ਹਨਾ,
ਪੂਰਾ। ਔਰ ਅੱਗੇ ਨਾਲੋਂ ਸਾਫ਼ ਵੀ ਰਹਿਣ ਲੱਗ ਗਿਆ।
ਸਾਫ਼ ਰਹਿਣ ਲੱਗ ਗਿਆ। ਉਹ ਐਂਗਲ ਸਹੀ ਆਉਂਦਾ ਹੈ, ਐਂਗਲ ਸਹੀ ਆਉਂਦਾ, ਸਾਫ਼ ਵੀ ਰਹਿਣ ਲੱਗ ਗਿਆ।
ਹੂੰ।
ਲਿਆਈਏ ਤੋਰ ਕਿੱਧਰ, ਚੱਲ ਫਿਰ ਲੈ ਤੋਰਾ ਦਿਖਾਈ, ਆ ਜਾ, ਚੱਲ ਫਿਰ, ਚੱਲ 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 ਚੱਲ।
ਤੋਰ ਤੇਰੀ ਨੇ ਲੋਕ ਸਲਾਮਾ ਕਰਦੇ ਨੇ।
ਤੋਰ ਤੇਰੀ ਨੂੰ ਲੋਕ ਸਲਾਮਾ ਕਰ, ਤੁਰਦਾ ਦੇ ਕਿਹੜੇ ਲੋਟ। ਚੱਲ ਫਿਰ, ਚੱਲ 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 ਚੱਲ।
ਹੂੰ।
ਇਹਨੂੰ ਹੁਣ ਕੱਲੇ ਨੂੰ ਕੱਢਣ ਦਾ ਫਾਇਦਾ, ਹਟ ਜਾ, ਕੱਲੇ ਨੂੰ ਕੱਢਣ ਦਾ ਫਾਇਦਾ, ਕੱਲੇ ਹਟ ਜਾ,
ਇਹ
ਖੜ ਖੜ ਫਿਰ, ਖੜ ਫਿਰ, ਖੜ, ਰੁਕ ਰੁਕ, ਡਰਦਾ ਹੀ ਵਾਲਾ ਯਾਰ ਹੈ।
ਹੂੰ ਕੱਢਿਆ ਨੀ ਆ ਕਦੇ ਬਾਹਰ।
ਹਾਂ ਹੁਣ ਹੌਲੀ ਹੌਲੀ ਕੱਢਿਆ ਕਰਾਂਗੇ, ਲਿਜਾਇਆ ਕਰਾਂਗੇ ਨਹਿਰ ਤੱਕ ਤੈਨੂੰ। ਆ ਜਾ ਆ ਜਾ, ਚੱਲ। ਗੱਡੀ ਆਉਂਦੀ ਆ ਯਾਰ ਹਨਾ,
ਸਾਈਡ ਤੇ ਕਰ ਲਓ, ਸਾਈਡ ਤੇ ਆ ਵਾਹਣ ਚ ਵੜ ਲਓ,
ਹੈ ਇੱਧਰਲੇ ਚ ਨਾ ਵਾੜੀਏ,
ਇੱਧਰਲੇ ਚ ਵੜ ਲਓ, ਇੱਧਰ ਹੀ ਵੜ ਲਓ।
ਕਿਹ ਚ ਵਾੜ ਲਈ, ਗੱਡੀ ਟਪਾਈ ਹੈ ਨਾ। ਆ ਜਾ ਬਤਾ, ਆ ਜਾ।
ਹੂੰ।
ਗੱਡੀ ਗੁੱਡੀ ਤੋਂ ਬਾਈ ਸਾਈਡ ਤੇ ਕਰ ਲੈ। ਹੱਥ ਛੱਡਣ ਵਾਲਾ ਤਾਂ ਮੈਂ ਹੈ ਨਹੀਂ, ਛੱਡਣ ਵਾਲਾ ਤਾਂ ਹੈ ਨਹੀਂ।
ਨੇੜੇ ਫੜ ਲਓ, ਨੇੜਿਓਂ।
ਨਹੀਂ ਇਹਨੂੰ ਐ ਮੈਂ ਛਡਾ ਜੂ ਹੈ, ਛੱਡਦੇ ਛੁੱਟਦੇ ਨਹੀਂ ਹੈਗੇ।
ਇੱਕ ਅੱਧੀ ਵਾਰੀ ਛੁਡਾ ਗਿਆ ਸੀ ਨਾ ਪਹਿਲਾਂ,
ਮਰਵਾਈਏ ਵੜ ਕੇ ਹੋਰ। ਰੁਕ ਜਾ ਫਿਰ, ਰੁਕ ਜਾ। ਚੱਲ ਸ਼ੇਰ। ਹਾਂ ਹੁਣ ਆ ਗਿਆ ਵੜਕ, ਖੁੱਲ ਗਿਆ, ਖੁੱਲ ਗਿਆ, ਵੋਲੀਅਮ ਖੁੱਲ, ਵੋਲੀਅਮ ਖੁੱਲ ਗਈ।
ਹੁਣ ਮਾਰੀ ਆ ਖੁੱਲ ਕੇ। ਜਿਵੇਂ ਜਿਵੇਂ ਦੂਰ ਹੋਈ ਜਾਂਦੇ ਉਵੇਂ ਵੋਲਿਊਮ ਵਧੀ ਜਾਂਦੀ ਆ।
ਸਹੀ ਗੱਲ ਆ। ਹਾਂ ਚੱਲ ਸ਼ੇਰ।
ਪੂਰਾ ਗੁੱਸਾ ਪੂਰਾ ਦਿਖਾਉਂਦਾ।
ਹੂੰ, ਵੀ ਮੈਨੂੰ ਕਾਹਤੋਂ ਲੈ ਆਏ ਉਰੋਂ?
ਚੱਲ ਫਿਰ ਸੜਕ ਤੇ ਚੱਲੀਏ, ਚੱਲ ਫਿਰ, ਚੱਲ ਫਿਰ ਸੜਕ ਤੇ ਚੱਲੀਏ, ਚੱਲ ਆ ਜਾ, ਆ ਜਾ ਯਾਰ,
ਚੱਲ ਦਲਸ਼ੇਰ।
ਆ ਜਾ ਮਗਰੋਂ ਹੋਰੀ। ਬਣੀ ਜਾਂਦੀ ਵੀਡੀਓ।
ਚੱਲ। ਹੂੰ,
ਆ ਜਾ, ਆ ਜਾ ਪੁੱਤ, ਆ ਜਾ।
ਚੱਲ ਚੱਲ ਪੁੱਤ।
ਕੋਣੂ ਤਾਂ ਕੱਬਾ ਹਨਾ ਸਰ ਹੈ
ਪੂਰਾ ਪੂਰਾ। ਮੈਂ ਤਾਂ ਹੁਣੀ ਡਰ ਲੱਗਣ ਲੱਗ ਗਿਆ ਇਹ ਤੋਂ।
ਤੋਬਾ ਤੋਬਾ। ਆ ਦੇ ਕੱਢ ਕੇ ਨਾ ਇੰਨਾ ਫਰਕ ਹੁੰਦਾ, ਲਿੱਦ ਕਰ ਲਈ ਨਾ, ਜਾਨਵਰ ਸੈੱਟ ਰਹਿੰਦਾ ਬਾਈ, ਜਿੰਨਾ ਵੀ ਆਪਾਂ ਨੂੰ ਕੱਢ ਕੇ ਉਹ ਕਰਾਂਗੇ। ਬੜਕ ਮਰਵਾਈਏ। ਹੂੰ ਦਲਸ਼ੇਰ, ਦਲਸ਼ੇਰ।
ਆ ਕੰਨ ਇਹ ਸਿੱਧੇ ਕਰ ਲੈਣੇ ਤੋਂ ਫੇਰ ਮਾਰੂ।
ਹਾਂ ਹਾਂ, ਅਗਰੈਸ਼ਨ ਜਦੋਂ ਨਾ
ਕੰਨ ਇਹ ਸਿੱਧੇ ਕਰੂ ਉਦੋਂ ਮਾਰੂਗਾ। ਹੂੰ
ਉਹਨੂੰ ਕੱਢਿਆ ਕਰੀਏ, ਡਰਨ ਜ਼ਿਆਦੇ ਲੱਗ ਗਿਆ। ਦਲਸ਼ੇਰ ਖੁੱਲ ਕੇ, ਖੁੱਲ ਕੇ, ਖੁੱਲ ਕੇ, ਖੁੱਲ ਕੇ। ਉਹ ਲੱਗਦਾ ਸੋਹਣਾ ਹਨਾ ਦਲਸ਼ੇਰ।
ਹੂੰ। ਹੁਣ ਹੱਥਾ ਫੇਰੀ ਵੀ ਕਰਨ ਲੱਗ ਗਏ ਨਾ।
ਜ਼ਰੂਰੀ ਆ, ਜ਼ਰੂਰੀ ਆ, ਇਹ ਸਾਰਾ ਕੁਝ ਹੀ ਜ਼ਰੂਰੀ ਆ। ਘੈਂਟ ਲੱਗਦਾ ਹਾਂ।
ਹੁਣ ਪਰ ਪੂਰਾ ਪੂਰਾ।
ਬਾਕੀ ਸ਼ੌਂਕ ਨਾਲ ਪਾਲਾਂਗੇ ਬਾਈ ਇਹਨੂੰ, ਠੀਕ ਆ। ਕੰਨ ਕੰਨ ਦੇਖੋ। ਹੂੰ ਦਲਸ਼ੇਰ ਐ ਵੜਕਾਂ ਮਰਵਾਉਣੇ ਬਾਈ, ਤੁਹਾਨੂੰ ਕਿੰਨੀਆਂ ਵੜਕਾਂ ਸੁਣਾ ਦੀਆਂ। ਫਿਰ ਚੱਲੀਏ ਹੁਣ,
ਬਈ ਵੀਡੀਓ ਚੱਲਦੀ ਨੂੰ ਸਾਰੇ ਦੋ ਮਿੰਟ ਹੋਏ ਆ ਤਾਂ ਬੜਕਾ ਵੀਹ ਮਰਾਤੀਆਂ।
ਵੜਕਾਂ ਵੀਹ ਮਰਵਾ ਦੀਆਂ। ਹੂੰ ਦਲਸ਼ੇਰ ਖੁੱਲ ਕੇ ਮਾਰ, ਖੁੱਲ ਕੇ।
ਹੂੰ
ਓ ਖੜਾ, ਖੋ ਕੌਣ ਖੜਾ? ਦਲਸ਼ੇਰ, ਦਲਸ਼ੇਰ ਕਿੰਨਾ ਬੁਲਾਇਆ ਹੁਣ ਇਹਨੂੰ। ਐ ਬਾਈ ਬੜਕਾ ਮਾਰ ਲੱਗਦਾ, ਠੀਕ ਹੈ, ਬੁਲਾਈ ਚੱਲੇ ਫੇਰ ਸੈੱਟ ਰਹਿੰਦਾ ਇਹ। ਹੈਂ ਦਲਸ਼ੇਰ ਕੀ ਕਹਿੰਦਾ ਇਹ?
ਹੂੰ।
ਹੈਂ ਗੁੱਸਾ ਕਰਦਾ।
ਗੁੱਸਾ ਕਰਦਾ।
ਸੜਕ ਤੇ ਚੜਾਈਏ, ਆਉਂਦਾ ਨਹੀਂ ਕੁਛ। ਚੱਲ ਆਪਾਂ ਘਰੇ ਲੈ ਕੇ ਚੱਲਦੇ ਨੇ। ਚੱਲ ਪੁੱਤ ਚੱਲ ਫਿਰ, ਚੱਲ ਚੱਲ ਚੱਲ, ਆ ਜਾ, ਆ ਜਾ, ਚੜ੍ਹਦਾ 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 ਚੜ੍ਹਦਾ।
ਚੱਲ
ਮੈਂ ਕਹਣਾ ਜੀਪ ਜੀ ਵੀ ਟਪਾ ਦਈਏ
ਟਪਾ ਦੇ।
ਇਹਨੂੰ ਬਾਈ। ਖੜਕੇ ਤੋਂ ਹਨਾ, ਲਫਾਫੇ ਦੇ ਖੜਕੇ ਤੋਂ, ਸਾਰੇ ਕਾਸੇ ਤੋਂ, ਮਤਲਬ ਇਹਦਾ ਡਰ ਖੋਲਣਾ ਪਊਗਾ, ਠੀਕ ਆ। ਜੇ ਡਰ ਖੋਲਾਂਗੇ ਫੇਰ ਹੀ ਆ, ਫੇਰ ਹੀ ਬਾਈ ਉਹ ਹੋਊਗਾ ਹਨਾ। ਡਰ ਖੋਲਣੇ ਪੈਂਦੇ ਨੇ। ਹੁਣ ਲਵੋਂ ਦੀ ਗੱਡੀ ਟੱਪ ਗਈ, ਠੀਕ ਆ, ਐਨੇ ਨਾਲ ਹੀ ਡਰ ਖੁੱਲ ਜਾਂਦਾ। ਚੱਲੀਏ ਫਿਰ।
ਹਾਂਜੀ।
ਹੈਂ ਐ ਚੱਲਦਾ ਬਾਈ ਕੰਮ। ਆ ਜਾ ਹੁਣ ਦੇਖੋ ਸਟੈਪ ਇਹਦੇ। ਚੱਲ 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 ਚੱਲ, ਕਰਦਾ ਲਵੇ ਆ ਜਾ ਹਸ਼ਰ ਲਵੇ, ਕਰਦਾ ਪੈਰ, ਚੱਲ ਦਲਸ਼ੇਰ। ਹੂੰ ਕਿਉਂ ਓਏ ਬੋਝ ਬੋਝ ਧਰਦਾ ਪੈਰ, ਭੱਜਾ ਭੱਜਾ ਲਵੇ ਰਹਿ, ਮਿਣ ਮਿਣ ਕੇ ਆ ਜਾ।
ਮਿਣ ਮਿਣ ਕੇ ਧਰਦਾ।
ਬਸ ਥੋੜਾ ਡਰ ਖੋਲਣਾ ਰਹਿ ਗਿਆ ਇਹਦਾ। ਹਾਂ ਕਿੱਥੇ ਆ ਗਿਆ ਓਏ?
ਕੋਈ ਚੀਜ਼ ਆਈ ਜਾਂਦੀ ਆ।
ਉਹ ਤਾਂ ਗੱਡੀ
ਚੱਲ।
ਮਰਵਾਈਏ, ਵੜਕ ਮਰਵਾਈਏ ਇੱਥੇ। ਹੂੰ ਦਲਸ਼ੇਰ ਮਾਰਦਾ ਨਾ ਖੜਨ ਖੜਨ ਦਾ ਬੜਾ ਨਾ ਹੈ।
ਇੱਧਰਲੇ ਪਾਸੇ ਧੁੱਪ ਪੈਂਦੀ ਆ ਖੜੇ।
ਇੱਧਰੋਂ, ਹਾਂ ਇੱਧਰ ਰੱਖ, ਇੱਧਰ। ਹਾਂ ਮਾਰਦਾ ਨਾ ਵੜਕਾ, ਹੂੰ ਤਾਂ ਕਹਿਣ ਨਹੀਂ ਦਿੰਦਾ ਹੈ ਹਨਾ, ਪਹਿਲਾਂ ਮਾਰ ਦਿੰਦਾ।
ਪਹਿਲਾਂ ਬੜਕ ਮਾਰਦਾ।
ਹੂੰ ਬਸ ਫਿਰ ਬਸ ਬੁਲਾਏ ਦਾ ਬਾਈ ਘੋੜੇ ਨੂੰ ਜਿੰਨਾ ਬੁਲਾਵਾਂਗੇ ਹਨਾ। ਉਰੇ ਮਰਵਾਈਏ ਇੱਕ, ਕਿਉਂ ਆਇਆ ਹੋਰ ਫਿਰ ਸੈੱਟ ਆ, ਸੋਹਣਾ ਬਣੀ ਜਾਂਦਾ ਫੇਰਾ। ਹਾਂ ਦਲਸ਼ੇਰ ਕਿਉਂ ਓਏ, ਇਹ ਆ ਬਈ ਅਰਜਨ ਰੌਲੀ ਵਾਲੇ ਦਾ। ਹੂੰ ਹੂੰ ਤਾਂ ਕਹਿਣ ਨਹੀਂ ਦਿੰਦਾ ਹੈ, ਪੈਰ ਮਾਰ ਕੇ ਦਿਖਾ ਫਿਰ। ਐ ਆ ਮਿੱਤਰੋ, ਰਗਾ ਰੁਗਾ ਖੋਲਣੀਆਂ ਬਹਿਣਗੀਆਂ ਇਹਦੀਆਂ, ਠੀਕ ਆ, ਫੇਰ ਵੜਕਾ ਮਾਰਿਆ ਕਰੂ ਇਹ। ਹੂੰ ਦਲਸ਼ੇਰ ਹੂੰ ਤਾਂ ਕਹਿਣ ਨਹੀਂ ਦਿੰਦਾ। ਆਇਆ ਚੱਲੀਏ,
ਮਨਦੀਪ ਆ ਗਿਆ, ਟਪਾਈ ਨਾ ਦੀਏ।
ਆਪਾਂ ਆਪਾਂ ਵਾਹਨ ਚ ਕਰ ਲੈਂਦੇ
ਏ
ਹਾਂ।
ਚੱਲ।
ਲੈ ਜਾ ਉਹਨੂੰ ਕਹਿੰਦੇ ਲੈ ਜਾ, ਵੜਕਾ ਵਾਲੀਆਂ ਮਾਰਦਾ ਨਾ। ਹਾਂ ਦਲਸ਼ੇਰ ਕਿੰਨੇ ਮਿੰਟ ਦੀ ਬਣ ਗਈ ਵੀਡੀਓ?
ਵੀਡੀਓ ਹੋ ਗਈ ਅੱਠ ਦੀ।
ਵਲੌਗ ਤਾਂ ਵਲੌਗ ਹੀ ਚੜ ਜੂਗਾ, ਚੜ ਜੂ, ਚੜ ਗਿਆ ਓਏ।
ਚੜੂਗਾ।
ਬਾਕੀ ਸੋਹਣੀ ਚੀਜ਼ ਹੈ ਨਾ। ਅੱਠ ਮਿੰਟਾਂ 'ਚ ਕਿੰਨੀਆਂ ਵੜਕਾਂ ਹੋ ਗਈਆਂ ਹੋਣਗੀਆਂ ਫਿਰ? ਹਾਂ
ਅੱਠ ਚ ਅੱਸੀ।
ਇੱਥੋਂ ਮਰਵਾਈਏ ਹੋਰ,
ਪੱਚੀ ਦੀ ਦਾ ਮਾਰੀ ਹਾ ਜਾਣ ਲੱਗੀ ਮਾਰ ਗਿਆ ਸੀ।
ਮਰਵਾਈਏ ਹੋਰ ਮਾਰੇ। ਹੂੰ ਦਲਸ਼ੇਰ ਖੁੱਲ ਕੇ ਖੁੱਲ ਕੇ ਖੁੱਲ ਕੇ ਫਿਰ ਵੜਕ ਮਾਰ। ਹੂੰ ਦਲਸ਼ੇਰ ਪੈਰ ਮਾਰਦਾ, ਵੜਕ ਨਹੀਂ ਮਾਰਦਾ। ਹੂੰ ਦਲਸ਼ੇਰ ਕਿੱਥੇ ਆ ਗਿਆ? ਹਾਂ ਦਲਸ਼ੇਰ ਚੱਲ ਫਿਰ ਚੱਲੀਏ, ਕਰ ਜਾ ਚੱਲੀਏ ਫਿਰ। ਪਿੱਛੋਂ ਬਣਾ, ਪਿੱਛੋਂ ਪਿੱਛੋਂ ਬਣਾ।
ਆਇਓ।
ਲੈ ਵੀ ਮਿੱਤਰੋ, ਉਦੋਂ ਬਾਅਦ ਚ ਆ ਗਿਆ ਆਪਾਂ ਸੁੱਚੇ ਕੋਲੇ। ਹੁਣ ਆਪਾਂ ਕੱਢਦੇ ਆ ਸੁੱਚਾ, ਠੀਕ ਹੈ, ਇਹਨੂੰ ਫੜਦੇ ਆ। ਸਰਦਾਰਾ ਲਿਆ ਰੱਸਾ। ਲੈ ਵੀ ਮਿੱਤਰੋ, ਆਪਾਂ ਬਾਈ ਦਲਸ਼ੇਰ ਤੋਂ ਬਾਅਦ ਕੱਢ ਲਿਆ ਸੁੱਚਾ, ਠੀਕ ਹੈ। ਲੈ ਸਰਦਾਰਾ ਲੈ ਚੱਲ ਬਾਹਰ ਲੈ ਚੱਲ। ਦੇਖੋ ਮਿੱਤਰੋ ਸੁੱਚਾ ਦਿਖਾਉਣਾ ਤੁਹਾਨੂੰ ਅੱਜ। ਹੈ ਇਹ ਪੈਰ ਚ, ਚੱਲ ਲੈ ਚੱਲ ਲੈ ਚੱਲ। ਨਹੀਂ ਵੜਦਾ, ਨਹੀਂ ਵੜਦਾ। ਦੰਦੀ ਕਿ ਘੋੜਾ ਇਹ, ਲੈ ਦੰਦੀ ਕਿੱਥੇ ਵੜਦਾ। ਲੈ ਕੇ ਚੱਲਦੇ ਇਹਨੂੰ ਅੱਜ ਬਾਹਰ, ਦਿਖਾਉਣੇ ਇਹਦੇ ਐਗਰੈਸ਼ਨ ਤੁਹਾਨੂੰ। ਪਹਿਲਾਂ ਤਾਂ ਦਲਸ਼ੇਰ ਦੇ ਦਿਖਾਤੇ। ਲੈ ਖੜਾ ਇਹਨੂੰ ਸੈੱਟ ਕਰਕੇ ਇੱਥੇ। ਖੜ ਜਾ ਓਏ, ਖੜ ਜਾ, ਰੁਕ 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 ਰੁਕ, ਬਸ ਰੁਕ। ਫੋਨ ਆ ਗਿਆ ਮਲਾ ਤੇਰਾ, ਫੋਨ ਚੱਕ। ਐ ਆ ਮਿੱਤਰੋ, ਕਰੋ ਵੀ ਮਿੱਤਰੋ ਆਪਣਾ ਸੁੱਚਾ ਚੈੱਕ, ਠੀਕ ਹੈ। ਖੜਨੀ ਖੁੜਨੀ ਦਾ ਪੂਰਾ ਘੈਂਟ ਬਣ ਗਿਆ ਤੇ ਆਪਾਂ ਬਈ ਪ੍ਰੈਕਟਿਸ ਇਹਦੀ ਫੁੱਲ ਹੀ ਲਵਾਈ ਜਾਂਦੇ ਆ। ਤੋਰੀ ਮਾੜਾ ਸਰਦਾਰਾ, ਤੋਰੀਆਂ ਇਹਨੂੰ।
ਚੱਲ ਚੱਲ, ਜਾਣ ਦੇ ਜਾਣ ਦੇ। ਹੈ ਦੇਖੋ ਚੱਲਦਾ ਮੇਲ ਮੇਲ। ਬਾਕੀ ਬਈ ਵਲੌਗ 'ਚ ਆਪਾਂ ਤੁਹਾਨੂੰ ਦਿਲਸ਼ੇਰ ਵੀ ਦਿਖਾਇਆ ਤੇ ਆਪਾਂ ਤੁਹਾਨੂੰ ਸੁੱਚਾ। ਮੋੜ ਲਿਆ ਇੱਥੋਂ, ਮੋੜ ਲਿਆ। ਹੁਣ ਪਿੰਡ ਕਣੀ ਕਰਦੇ, ਪਿੰਡ ਕਣੀ। ਨਾ ਨਾ, ਹੁਣ ਜਾਣ ਦੇ, ਸਪੀਡ ਨਾਲ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਉਵੇਂ ਸਪੀਡ ਨਾਲ ਲਵੇ ਰਹਿਣਾ ਮਾੜਾ ਜਾ। ਐ ਚੱਲਦਾ ਬਾਈ ਕੰਮ ਕਾਰ। ਚੱਲ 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 ਚੱਲ, ਰੋਕ ਰੋਕ ਰੱਖਣਾ ਪੈਂਦਾ ਪੱਟੂ। ਚੱਲ ਤੁਰਨੀ ਮਿੱਤਰੋ ਬਾਜੂ ਵਾਲੀ ਐ ਇਹਦੀ, ਜਿਵੇਂ ਬਾਜ ਤੁਰਦਾ ਹੁੰਦਾ ਸੀ। ਨਾ ਨਾ, ਚੱਲ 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 ਘੋੜੇ, ਐ ਚੱਲਦਾ। ਦੇਖ ਵਾਹ, ਰੋਕ ਲਾ, ਰੋਕੀ ਮਾੜਾ, ਰੋਕੀ ਰੋਕੀ। ਕਰਦਾ ਤਾਂ ਅੱਚ ਵੀ ਆ ਨਾ। ਚੱਲ ਹੁਣ ਸੈੱਟ ਕਰ ਬਸ, ਰੋਕੀ ਮਾੜਾ, ਰੋਕ ਲਾ, ਰੋਕ ਲਾ, ਰੋਕੀ ਰੋਕੀ, ਰੋਕ ਲਾ, ਰੋਕ ਲਾ, ਰੋਕ ਲਾ। ਇਹ ਮਿੱਤਰੋ ਆਪਣਾ ਸੁੱਚਾ ਟਪਾ ਲੈਣ ਦੇ, ਮੋਟਰਸਾਈਕਲ ਟਪਾ ਲੈਣ ਦੇ, ਠੀਕ ਹੈ। ਅੱਚ ਵੀ ਬਾਹਲੀ ਕਰਨ ਲੱਗ ਗਿਆ ਹੁਣ ਇਹ। ਐ ਚੱਲਦਾ ਕੰਮ ਕਰ ਇਹਦਾ। ਖੜਨੀ ਖੁੜਨੀ ਤੁਸੀਂ ਕਰ ਲਓ ਚੈੱਕ। ਤੇ ਅੱਜ ਆਪਾਂ ਜਾਨਵਰ ਸਾਰੇ ਹੀ ਕੱਢੇ ਆ ਤੇ ਸਾਰੇ ਦਿਨ ਦਾ ਬਣਾਇਆ ਵਲੌਗ। ਦੇਖੋ ਐ ਚੱਲਦਾ ਕੰਮ ਕਾਰ। ਬਾਕੀ ਬਈ ਜਾਨਵਰ ਹਨਾ ਕੱਢਣੇ ਪੈਂਦੇ ਆ। ਤੋਰੀ ਮਾੜਾ ਤੋਰ ਲਾ, ਉਹ ਚਾਲ ਤੋਰ। ਕੱਢਣੇ ਜ਼ਰੂਰੀ ਆ ਜਾਨਵਰ ਬਈ, ਠੀਕ ਆ। ਸਵੇਰੇ ਘੰਟਾ, ਘੰਟਾ ਸ਼ਾਮ, ਠੀਕ ਆ। ਐ ਚੱਲਦਾ ਕੰਮਕਾਰ ਆਪਣਾ। ਹੁਣ ਆਪਾਂ ਡੇਲੀ ਤੁਹਾਨੂੰ ਜਾਨਵਰ ਦਿਖਾਇਆ ਕਰਾਂਗੇ। ਰੋਕੀ ਮਾੜਾ ਸਰਦਾਰ, ਰੋਕ ਲਾ, ਰੋਕੀ ਰੋਕੀ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਐ ਮਿੱਤਰੋ ਖੜਨਾ ਖੁੜਨਾ ਸਿੱਖ ਜਾਂਦਾ ਜਾਨਵਰ ਹਨਾ। ਬਸ ਬਸ ਪੁੱਤ ਬਸ, ਖੜ ਜਾ, ਖੜ ਜਾ, ਖੜ ਜਾ। ਚੱਲ ਤੋਰ ਲਾ, ਤੋਰ ਲਾ, ਤੋਰ ਲਾ। ਸਾਰਾ ਕੁਝ ਸਿਖਾਉਣੇ ਪੈਂਦੇ ਆ ਬਾਈ ਇਹ, ਠੀਕ ਆ। ਆਪਾਂ ਨੌਕਰੀ ਨੂੰ ਵੀ ਸਿਖਾਈ ਜਾਂਦੇ ਆ, ਜਿਹੜਾ ਅਰਜਨ ਦਾ ਆਪਾਂ ਇਹਨੂੰ ਵੀ ਸਿਖਾਈ ਜਾਂਦੇ। ਤੋਰੀ ਮਾੜਾ ਸੈੱਟ ਕਰਕੇ, ਮਾੜਾ ਹੋਰ ਤੋਰ। ਐ ਚੱਲਦਾ ਬਾਈ, ਐ ਕੰਮਕਾਰ ਚੱਲਦੇ ਆ ਆਪਣੇ, ਫੇਰ ਘੋੜੇ ਬਣਦੇ ਆ ਬਾਈ ਜਾ ਕੇ। ਦੇਖ ਜਾਂਦਾ, ਜਾਣ ਦੇ, ਜਾਣ ਦੇ ਮਾੜੀ ਸਪੀਡ ਚ। ਉਰੇ ਰੋਕ ਲਾ, ਰੋਕੀ ਮਾੜਾ, ਰੋਕ ਲਾ, ਰੋਕ ਲਾ, ਰੋਕ ਲਾ। ਬਾਕੀ ਸਤਾਰਾਂ ਪ੍ਰੋ ਦੀ ਜ਼ੂਮ ਕਰੋ ਚੈੱਕ, ਲੈਂਥ ਲੁੰਥ ਦਾ ਨਾ ਐਂਡ ਪਾਲੀ ਹੈ ਘੋੜਾ, ਠੀਕ ਆ। ਆਪਾਂ ਇਹਨੂੰ ਡੇਲੀ ਕੱਢਿਆ ਕਰਾਂਗੇ ਤੇ ਖੜਨਾ ਖੁੜਨਾ ਇਹਨਾਂ ਨੂੰ ਸਿਖਾਈ ਜਾਂਦੇ ਆਪਾਂ। ਤੇ ਆਪਾਂ ਸ਼ੋਹਾਂ 'ਚ ਜਾਨਵਰ ਪਾਉਣੇ ਆ, ਸ਼ੋਹਾਂ ਲਈ ਤਿਆਰ ਕਰੀ ਜਾਂਦੇ ਆ, ਠੀਕ ਆ। ਵਧੀਆ ਖੁਰਾਕ ਚੱਲੀ ਜਾਂਦੀ ਆ, ਵਧੀਆ ਆਪਣੇ ਜਾਨਵਰ ਬਣੀ ਜਾਂਦੇ ਆ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ, ਠੀਕ ਆ। ਲੈਂਥ ਲੁੰਥ ਦਾ ਬਈ ਕਿਵੇਂ ਬਣੀ ਜਾਂਦਾ ਸੁੱਚਾ, ਠੀਕ ਆ। ਤੇ ਘੈਂਟ ਬਣਾ ਕੇ ਲਿਆਵਾਂਗੇ ਬਈ, ਜਦੋਂ ਵੀ ਮੇਲੇ ਲਾਉਣੇ ਆ ਦਿਲਸ਼ੇਰ ਨਾਲ ਤੇ ਸੁੱਚੇ ਨਾਲ ਪੂਰੇ ਘੈਂਟ ਬਣਾ ਬਣਾ ਲਿਆਵਾਂਗੇ, ਠੀਕ ਆ। ਐਂ ਆ ਬਈ ਸਾਰਾ ਦਿਨ ਆਪਣਾ ਹੀ ਰਹਿੰਦਾ, ਠੀਕ ਆ ਸਰਦਾਰਾ। ਹੋਰ ਕੀ ਕਹਿਣਾ ਚਾਹੇਗਾ? ਸਿਆਲ 'ਚ ਜਾਨਵਰ ਖੁਰਾਕ ਵੱਧ ਖਾਂਦੇ ਹੁੰਦੇ ਆ?
ਹੈ।
ਸਿਆਲ ਚ ਬਾਈ ਧਿਆਨ ਵੱਧ ਦੇਣਾ ਚਾਹੀਦਾ।
ਅੱਛਾ।
ਠੰਡੇ ਤੱਤੇ ਦਾ, ਗਰਮ ਦਾ।
ਅੱਛਾ ਅੱਛਾ।
ਹਾਂ, ਮ- ਮੰਨ ਲਓ ਗੱਲ ਨਕਾਰ ਤੋਂ।
ਅੱਛਾ।
ਹਾਂ, ਸਿਆਲ ਦੀ ਗਰਮੀਆਂ ਚ ਘੱਟ ਜਾਂਦਾ, ਸਿਆਲ ਚ ਬਹੁਤ।
ਉਹ ਜੀ ਉਹ ਚੱਲ ਇਹਨੂੰ ਲਿਜਾ ਹੁਣ ਅੰਦਰ ਲਾ ਕੇ ਦਿਖਾਈ ਆਪਾਂ ਨੂੰ। ਚੱਲ ਪੁੱਤ ਚੱਲ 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 ਚੱਲ, ਲੈ ਜਾ ਲੈ ਜਾ ਲੈ ਜਾ। ਐ ਮੇਲਦਾ ਹੀ ਰਹਿੰਦਾ ਬਾਈ ਆਪਣਾ ਇਹ, ਠੀਕ ਆ। ਬਾਕੀ ਆਪਣੀ ਹੋ ਗਈ ਵਲੌਗ ਦੀ ਸਮਾਪਤੀ, ਠੀਕ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਫੇਰ ਚੱਲੂਗਾ। ਐ ਜਾਨਵਰ ਕੱਢ ਕੱਢ ਬਾਈ ਅੰਦਰ ਲਾ ਦਿੰਨੇ ਆ, ਠੀਕ ਆ। ਐ ਇਹਨਾਂ ਦੇ ਬਣੇ ਹੋਏ ਆ ਸਿਸਟਮ। ਹੁਣ ਦਿਓ ਆਪਾਂ ਨੂੰ ਇਜਾਜ਼ਤ ਕਿ ਨਹੀਂ ਸਰਦਾਰਾ? ਐ ਪਿਆ ਕਰਨਗੇ ਵਲੌਗ ਹੁਣ। ਖੜ ਜਾ ਇੱਕ ਮਿੰਟ, ਪੈਪ ਲਾ ਦਾਂ ਮੈਂ। ਖੜ ਜਾ ਖੜ ਜਾ ਖੜ ਜਾ ਖੜ ਜਾ, ਕਿਤੇ ਮੁੜ ਕੇ ਲੋਟ ਹੀ ਨਾ ਆਵੇ ਇਹ। ਤੁਹਾਨੂੰ ਭੱਜਦਾ ਵੀ ਦਿਖਾਵਾਂਗੇ। ਚੱਲ ਛੱਡ ਦੇ ਹੁਣ, ਛੱਡ ਦੇ, ਕੱਢ ਦੇ ਇੱਕਦਮ, ਕੱਢ ਦੇ, ਕੱਢ ਕੇ ਪਰੇ ਹੋ ਜਾ। ਐ ਆ ਬਾਈ, ਛੱਡਤਾ ਹੁਣ। ਆ ਲਾਈ ਪੈਪ, ਠੀਕ ਆ। ਐ ਚੱਲਦਾ ਕੰਮ ਕਰ। ਜ਼ਰੂਰੀ ਆ ਬਾਈ ਸਾਰਾ ਕੁਝ ਸਿਖਾਉਣਾ ਇਹਨਾਂ ਨੂੰ ਆਪਾਂ ਹੁਣ ਹੈ।
ਆ ਦੇ ਦੇ ਨਹੀਂ।